ਪਰ ਇਹ ਵੀ ਜਿਵੇਂ ਇੱਕ ਭੈਣ ਆਪਣੇ ਭਾਈ ਲਈ ਬਣਾਉਂਦੀ ਆ ਇੱਕ ਧੀ ਆਪਣੇ ਪਿਓ ਲਈ ਬਣਾਉਂਦੀ ਆ ਉਵੇਂ ਹੀ ਸਾਫ਼ ਸੁਥਰਾ ਪੂਰਾ ਦਿਲੋਂ ਰੀਜ ਲਾ ਕੇ ਅਸੀਂ ਇਹ ਖਾਣਾ ਬਣਾਉਨੇ ਆਗੇ ਇਹਦਾ ਹੌਸਲਾ ਦੇਖ ਕੇ ਮਤਲਬ ਕੀ ਮੈਨੂੰ ਵੀ ਥੋੜਾ ਜਿਹਾ ਹੌਸਲਾ ਹੋ ਗਿਆ ਕੰਮ ਕਰਨ ਦਾ ਵੀ ਮੈਂ ਵੀ ਕੰਮ ਕਰ ਸਕਦਾ ਜੇ ਇਹ ਕੰਮ ਕਰ ਸਕਦੇ ਮੈਂ ਕਿਉਂ ਨਹੀਂ ਕਰ ਸਕਦਾ ਮੈਂ ਆਪਣੇ ਹੀ ਸਰਕਾਰੀ ਕਾਲਜ ਮਲੇ ਕੋਲਾ ਦੇ ਵਿੱਚ ਹੀ ਪੜ੍ਹੀਆਂ ਸੀ ਤੇ ਸਪੋਰਟਸ ਕੋਰਟੇ ਵਿੱਚ ਯੂਨੀਵਰਸਿਟੀ ਲੈਵਲ ਤੱਕ ਖੇਡ ਚੁੱਕੇ ਆਗੇ ਤੇ ਉਸ ਮਜਬੂਰੀ ਕਰਕੇ ਮੇਰੇ ਤੋਂ ਪੜ੍ਹਾਈ ਨਹੀਂ ਹੋਈ ਹੈਗੀ ਤੇ ਪੜ੍ਹਾਈ ਵਿੱਚ ਕਾਹ ਛੱਡੀ ਤੇ ਅਸੀਂ ਛੋਟਾ ਜਿਹਾ ਕੰਮ ਸ਼ੁਰੂ ਕਰਿਆ ਪਹਿਲਾਂ ਪਹਿਲਾਂ ਸ਼ਰਮ ਸਾਨੂੰ ਬਹੁਤ ਆਈ ਸੀਗੀ ਪਰ ਕੁਝ ਮਜਬੂਰੀ ਇੰਨੀ ਜ਼ਿਆਦਾ ਸੀਗੀ ਕਿ ਸ਼ਰਮ ਸਾਡੀ ਫਿੱਕੀ ਪੈ ਗਈ ਤੇ ਫਿਰ ਅਸੀਂ ਕੰਮ ਸ਼ੁਰੂ ਕੀਤਾ ਸੀ ਇੱਥੇ ਛੋਟਾ ਜਿਹਾ ਕੰਮ ਸਾਡਾ ਜੇ ਦੇ ਟੀਚਰ ਵੀ ਆਉਂਦੇ ਸਾਡੇ ਕੋਲ ਬਹੁਤ ਕਹਿੰਗੇ ਸੀ ਉਹਨਾਂ ਦੇ ਸਟੂਡੈਂਟ ਰਹਿਾਂਗੇ ਪਹਿਲਾਂ ਪਹਿਲਾਂ ਸਾਨੂੰ ਸ਼ਰਮ ਬਹੁਤ ਆਈ ਤੇ ਬਸ ਮਜਬੂਰੀ ਕਰਕੇ ਫਿਰ ਜੋ ਸਾਮ ਸੀਗੀ ਸਾਡੀ ਉਹ ਚੱਕੀ ਗਈ ਕੰਮ ਕਰਦੇ ਅਸੀਂ ਕੰਟੀਨਿਊ ਸਫਾਈ ਡੇਲੀ ਹੋਂਸਾਰ ਸਫਾਈ ਵੀ ਕਰਦੇ ਆਂਗੇ ਉਸ ਤੋਂ ਬਾਅਦ ਮੇਰੀ ਆ ਇੱਕ ਫਰੈਂਡ ਸੀਗੀ ਮੈਂ ਇਹਨਾਂ ਨੂੰ ਇੱਕ ਦਿਨ ਲਈ ਬੁਲਾਇਆ ਸੀਗਾ ਵੀ ਮੈਂ ਸੈਟਅਪ ਲਾਉਣਾ ਇੱਥੇ ਕੰਮ ਕਰਨਾ ਪਰ ਹੁਣ ਇਹ ਮੇਰੇ ਨਾਲ ਹੀ ਉਰੇ ਆਉਂਦੀ ਆ ਸਵੇਰ ਤੋਂ ਸ਼ਾਮ ਤੱਕ ਇਸੇ ਕਾਲਜ ਵਿੱਚ ਇਹਨਾਂ ਨੇ ਐਡਮਿਸ਼ਨ ਲੈਣੀ ਹੈਗੀ ਵੀ ਇਹ ਫਸਟイヤー ਵਿੱਚ ਪੜਾਈ ਦੇ ਨਾਂ ਨਾਲ ਕੰਟੀਨਿਊ ਮੇਰੇ ਨਾਲ ਕੰਮ ਵੀ ਕਰਾਇਆ ਕਰਨਗੇ ਰੋਜ਼ ਦੀ ਰੋਜ਼ ਇਹ ਕਰ ਇਹ ਗਵੇਦੀ ਨੀ ਮੈਂ ਬਰਗਰ ਨੂਡਲ ਦਾ ਸਾਰੇ ਜਣੇ ਬਣਾਉਂਦੇ ਆ ਚੌਂਕਸ ਵੀ ਬਣਾਉਂਦੇ ਜਾਂ ਹੋਰ ਮਲੇ ਕੋਲੇ ਵਾਲ ਦੇ ਕਿਤੇ ਵੀ ਵਧੀਆ ਬਣਾਉਂਦੇ ਆ ਕਿ ਲੋਕ ਪਰ ਇਹ ਵੀ ਜਿਵੇਂ ਇੱਕ ਭੈਣ ਆਪਣੇ ਪਾਈ ਲਈ ਬਣਾਉਂਦੀ ਆ ਇੱਕ ਧੀ ਆਪਣੇ ਪਿਓ ਲਈ ਬਣਾਉਂਦੀ ਆ ਉਮੀਦ ਸਾਫ਼ ਸੁਥਰਾ ਪੂਰਾ ਦਿਲੋਂ ਰੀਜ ਲਾ ਕੇ ਅਸੀਂ ਇਹ ਖਾਣਾ ਬਣਾਉਨੇ ਆਗੇ ਤਾਂ ਤੁਹਾਡੀ ਵੀ ਅਸੀਂ ਤੁਹਾਡੇ ਤੋਂ ਬਹੁਤ ਉਮੀਦ ਕਰਦੇ ਆਂ ਵੀ ਤੁਸੀਂ ਸਾਡਾ ਹੌਸਲਾ ਵਧਾਓਗੇ ਅਸੀਂ ਵੀ ਹੌਸਲਾ ਕਰਕੇ ਤੁਹਾਡੇ ਲਈ ਇੱਥੇ ਖੜੇ ਆਗੇ ਵੀ ਤੁਸੀਂ ਜਰੂਰ ਸਾਡੇ ਕੋਲ ਆਉਂਗੇ ਇੱਕ ਵਾਰ ਜਰੂਰ ਵਿਜ਼ਿਟ ਕਰਿਓ ਸਾਡੇ ਕੋਲ ਆ ਕੇ ਮੈਂ ਪਲੱਸ 2 ਕੀਤੇ ਆ ਮੈਂ ਆਹ ਸਾਹਮਣੇ ਵਾਲੇ ਕਾਲਜ 'ਚ ਐਡਮਿਸ਼ਨ ਲੈਣੀ ਆ ਤੇ ਪਹਿਲੇ ਪਹਿਲੇ ਦਿਨ ਮੈਂ ਆਪਣੀ ਸਟਰੈਂਡ ਨਾਲ ਸੈਟਅਪ ਲਗਵਾਉਣ ਆਈ ਸੀ ਤੇ ਫਿਰ ਮੈਂ ਡੇਲੀ ਹੁਣ ਇਹਦੇ ਨਾਲ ਹੀ ਕੰਮ ਕਰਾਇਆ ਕਰੂੰਗੀ ਤੇ ਨਾਲ ਨਾਲ ਪੜ੍ਹਾਈ ਵੀ ਕਰਾਉਂਗੀ ਤੇ ਜਿਹੜੇ ਮੇਰੇ ਪਿਤਾ ਫਾਦਰ ਸਾਹਿਬ ਨੇ ਉਹ ਡੰਗਰਾਂ ਦਾ ਕੰਮ ਕਰਦੇ ਨੇ ਅਸੀਂ ਛੇ ਸਿਸਟਰਾਂ ਦੇਪਣਾ ਛੇ ਸਿਸਟਰ ਦੇ ਕੀ ਸੋਚਿਆ ਦੇਖ ਕੇ ਸ਼ਰਮ ਲੱਗਣੀ ਤੁਹਾਨੂੰ ਪਹਿਲੇ ਪਹਿਲੇ ਦਿਨ ਮਤਲਬ ਕਿ ਸਾਨੂੰ ਸ਼ਰਮ ਵੀ ਬਹੁਤ ਆਈ ਵੀ ਸਾਡੇ ਨਾਲ ਦੇ ਸਟੂਡੈਂਟ ਹੋਰੇ ਪੜਦੇ ਨੇ ਤੇ ਅਸੀਂ ਉਹਰੇ ਰੇੜੀ ਲਗਾ ਰਹੇ ਆ ਤੇ ਫਿਰ ਉਹ ਸ਼ਰਮ ਸਾਡੀ ਫਿੱਕੀ ਪੈ ਗਈ ਮਤਲਬ ਦੇਖ ਇਹਦਾ ਹੌਸਲਾ ਦੇਖ ਇਹਦਾ ਹੌਸਲਾ ਦੇਖ ਕੇ ਮਤਲਬ ਕਿ ਮੈਨੂੰ ਵੀ ਥੋੜਾ ਜਿਹਾ ਹੌਸਲਾ ਹੋ ਗਿਆ ਕੰਮ ਕਰਨ ਦਾ ਵੀ ਮੈਂ ਵੀ ਕੰਮ ਕਰ ਸਕਦਾ ਜੇ ਇਹ ਕੰਮ ਕਰ ਸਕਦੇ ਮੈਂ ਕਿਉਂ ਨਹੀਂ ਕਰ ਸਕਦਾ ਕਲਾਸ ਲਾਇਆ ਕਰਾਂਗੇ ਪਹਿਲਾਂ ਸੀ ਕਲਾਸਾਂ ਵਾਲਾ ਕਹਿ ਰਹੇ ਕਿ ਤੇ ਫਿਰ ਉਸ ਤੋਂ ਬਾਅਦ ਮਤਲਬ ਕਿ ਉਹ ਰਿਹਾ ਕਿ ਕੰਮ ਕਰੇ ਕੰਮ ਨਾਲ ਹੈਲਪ ਕਰਾਏ ਕਰਨਾ ਵੀ ਇਹਦੇ ਨਾਲ ਲੋਕਾਂ ਨੂੰ ਇਹੀ ਸਾਡਾ ਸੰਦੇਸ਼ ਆ ਵੀ ਸਾਡਾ ਇੱਕ ਵਾਰ ਜਰੂਰ ਟੈਸਟ ਕਰੋ ਅਸੀਂ ਵਧੀਆ ਸਫਾਈ ਦੇ ਨਾਲ ਨਾਲ ਵਧੀਆ ਖਾਣਾ ਬਣਾਉਂਦੇ ਆ ਜਿਆਦਾ ਮਸਾਲੇ ਵਗੈਰਾ ਅਸੀਂ ਇਸਤੇਮਾਲ ਨਹੀਂ ਕਰਦੇ ਉਸ ਮਜਬੂਰੀ ਕਰਕੇ ਮੇਰੇ ਤੋਂ ਪੜ੍ਹਾਈ ਨਹੀਂ ਹੋਈ ਹੈ ਜੀ ਪਹਿਲਾਂ ਪਹਿਲਾਂ ਸ਼ਰਮ ਸਾਨੂੰ ਬਹੁਤ ਆਈ ਸੀਗੀ ਪਰ ਕੁਝ ਮਜਬੂਰੀ ਇੰਨੀ ਜ਼ਿਆਦਾ ਸੀਗੀ ਕਿ ਸ਼ਰਮ ਸਾਡੀ ਫਿੱਕੀ